ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਇਹ ਜਿਹੜੀ ਤੁਹਾਡੇ ਸਾਹਮਣੇ ਚੀਜ਼ ਪਈ ਆ, ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਹਦੇ ਬਾਰੇ ਗੱਲਬਾਤ ਕਰਾਂਗੇ। ਸੋ ਗੱਲ ਉਹਨਾਂ ਸਮਿਆਂ ਦੀ ਹੈ ਜਦੋਂ ਪੰਜਾਬ ਦੇ ਵਿੱਚ ਪਾਣੀ ਲਈ ਸਿਰਫ ਖੂਹ ਹੀ ਹੁੰਦੇ ਸਨ। ਡੋਲ ਦੇ ਨਾਲ ਜਾਂ ਬਾਲਟੀ ਦੇ ਨਾਲ ਖੂਹਾਂ ਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਸੀ। ਉਸੇ ਦੇ ਨਾਲ ਕੱਪੜੇ ਧੋਤੇ ਜਾਂਦੇ, ਉਹੀ ਪਾਣੀ ਪੀਣ ਲਈ ਵਰਤਿਆ ਜਾਂਦਾ ਤੇ ਉਹੀ ਪਾਣੀ ਪਸ਼ੂਆਂ ਨੂੰ ਪਿਲਾਇਆ ਜਾਂਦਾ। ਬੇਸ਼ੱਕ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਏ, ਪਰ ਕਦੇ ਵੀ ਪੰਜ ਦਰਿਆ ਪੰਜਾਬ ਦੇ ਵਿੱਚ ਮੈਂ ਆਪਣੀ ਉਮਰ ਦੇ ਵਿੱਚ ਨਹੀਂ ਵੇਖੇ। ਸਿਰਫ ਢਾਈ ਕੁ ਦਰਿਆ ਪੰਜਾਬ ਦੇ ਵਿੱਚ ਰਹੇ ਨੇ ਔਰ ਉਹ ਵੀ ਸੁੱਕਣ ਕਿਨਾਰੇ ਨੇ। ਨਹਿਰਾਂ ਦਾ ਪਾਣੀ ਜਾਂ ਖੂਹਾਂ ਦਾ ਪਾਣੀ ਖੇਤਾਂ ਨੂੰ ਲਾਇਆ ਜਾਂਦਾ ਰਿਹਾ ਏ। ਵਾਰੀ ਹੁੰਦੀ ਸੀ, ਹਰ ਘਰ ਦੀ ਖੂਹ ਦੇ ਵਿੱਚੋਂ ਪਾਣੀ ਕੱਢ ਕੇ ਖੇਤਾਂ ਨੂੰ ਦੇਣਾ ਔਰ ਬਾਲਟੀ ਜਾਂ ਡੋਲ ਦੇ ਨਾਲ ਰੱਸਾ ਬੰਨ੍ਹਣਾ, ਜਿਹਨੂੰ ਲਾਸ ਵੀ ਕਹਿੰਦੇ ਸੀ ਤੇ ਲੱਜ ਵੀ ਕਹਿੰਦੇ ਸੀ, ਜਾਂ ਪਤਲੀ ਸੰਗਲੀ ਡੋਲ ਜਾਂ ਬਾਲਟੀ ਦੇ ਨਾਲ ਬੰਨ੍ਹ ਕੇ ਉਹਦੇ ਨਾਲ ਖੂਹ ਦੇ ਵਿੱਚੋਂ ਪਾਣੀ ਕੱਢਣਾ। ਉਹਨਾਂ ਸਮਿਆਂ ਦੇ ਵਿੱਚ ਪਾਣੀ ਜ਼ਿਆਦਾ ਨਜਾਇਜ਼ ਡੋਲ੍ਹਿਆ ਨਹੀਂ ਸੀ ਜਾਂਦਾ, ਕਿਉਂਕਿ ਓਨਾ ਹੀ ਪਾਣੀ ਕੱਢਿਆ ਜਾਂਦਾ ਰਿਹਾ ਜਿੰਨੇ ਦੀ ਜ਼ਰੂਰਤ ਹੁੰਦੀ ਸੀ। ਇਹ ਬਹੁਤ ਪੁਰਾਣੇ ਦੋਸਤ ਜਾਣਦੇ ਆ ਕਿ ਜਦੋਂ ਲਾਸ ਰਾਹੀਂ ਪਾਣੀ ਜਾਂ ਸੰਗਲ ਰਾਹੀਂ ਖੂਹ ਦੇ ਵਿੱਚੋਂ ਪਾਣੀ ਕੱਢਣਾ ਤਾਂ ਮੌਣ ਦੀਆਂ ਇੱਟਾਂ ਘਸ ਜਾਂਦੀਆਂ ਸੀ ਤੇ ਜ਼ੋਰ ਵੀ ਜ਼ਿਆਦਾ ਲੱਗਦਾ ਸੀ। ਹੌਲੀ ਹੌਲੀ ਪਿੰਡ ਦੇ ਵਿੱਚ ਤਰਖਾਣ ਤੇ ਲੁਹਾਰ ਦਾ ਕੰਮ ਜੋ ਲੋਕ ਕਰਦੇ ਸਨ, ਉਹਨਾਂ ਨੇ ਕਾਢ ਕੱਢੀ ਕਿ ਮੌਣ ਦੇ ਉੱਪਰ ਦੋਨੋਂ ਪਾਸੇ ਥੰਮੀਆਂ ਸੀਮੈਂਟ ਇੱਟਾਂ ਨਾਲ ਕੱਢ ਕੇ ਉਹਦੇ ਉੱਤੇ ਇੱਕ ਲੋਹੇ ਦੀ ਰਾਡ ਪਾ ਕੇ ਉਹਦੇ ਵਿੱਚ ਲੱਕੜ ਦੀ ਫਿਰਕੀ ਜਾਂ ਉਹਨੂੰ ਭੌਣੀ ਵੀ ਕਹਿੰਦੇ ਸੀ, ਜਿਸ ਤਰ੍ਹਾਂ ਦੀ ਤੁਸੀਂ ਫੋਟੋ ਵਿੱਚ ਦੇਖ ਰਹੇ ਹੋ, ਉਹਦੇ ਉੱਤੋਂ ਦੀ ਪਾਣੀ ਕੱਢਣ ਲੱਗੇ ਤੇ ਉਸ ਤਰ੍ਹਾਂ ਪਾਣੀ ਸੌਖਾ ਨਿਕਲਦਾ ਸੀ। ਉਹਦੇ ਨਾਲ ਜ਼ਿਆਦਾ ਜ਼ੋਰ ਵੀ ਨਹੀਂ ਸੀ ਲੱਗਦਾ। ਬੀਬੀਆਂ ਭੈਣਾਂ ਨੇ ਵੀ ਕੱਢਣਾ ਪਾਣੀ ਖੂਹਾਂ ਦੇ ਵਿੱਚੋਂ ਤੇ ਬਾਈਆਂ ਨੇ ਵੀ ਪਾਣੀ ਆਪਦੀ ਲੋੜ ਮੁਤਾਬਕ ਖੂਹ ਦੇ ਵਿੱਚੋਂ ਡੋਲ ਜਾਂ ਬਾਲਟੀ ਪੱਕੇ ਹੀ ਖੂਹ ਦੇ ਉੱਤੇ ਹੁੰਦੇ ਸਨ, ਕਿਉਂਕਿ ਰਾਹੀ ਪਾਧੀ ਵੀ ਉਹਨਾਂ ਸਮਿਆਂ ਦੇ ਵਿੱਚ ਖੂਹ ਤੋਂ ਪਾਣੀ ਪੀਂਦੇ ਸਨ। ਨਲਕੇ ਬਹੁਤ ਘੱਟ ਸਨ ਜਿਹੜੇ ਪਿੰਡ ਦੀ ਹਦੂਦ ਦੇ ਵਿੱਚ ਹੁੰਦੇ ਸਨ। ਨਲਕੇ ਉਹਨਾਂ ਦਾ ਪਾਣੀ ਜ਼ਿਆਦਾ ਖਾਰਾ ਸੀ ਜੋ ਫਿਰਨੀ ਤੋਂ ਬਾਹਰਲੇ ਪਾਸੇ ਹੁੰਦੇ ਸਨ। ਉਹਨਾਂ ਨਲਕਿਆਂ ਦਾ ਪਾਣੀ ਵਧੀਆ ਮਿੱਠਾ ਹੁੰਦਾ ਸੀ। ਅਤੇ ਜਿਹੜੀ ਫੋਟੋ ਦੇ ਨਾਲ ਹੈ, ਇਹ ਉਸੇ ਸਮੇਂ ਦੀ ਹੈ ਜੋ ਪਿੰਡ ਦੇ ਵਿੱਚ ਤਰਖਾਣ ਜਿਨ੍ਹਾਂ ਤੋਂ ਸੀਪੀ ਦਾ ਕੰਮ ਕਰਾਇਆ ਜਾਂਦਾ ਸੀ, ਉਹਨਾਂ ਨੇ ਇਹ ਚੀਜ਼ ਦੀ ਕਾਢ ਕੱਢੀ ਸੀ। ਵੱਡੀ ਅਤੇ ਛੋਟੀ ਫਿਰਕੀ ਵੀ ਹੁੰਦੀ ਸੀ, ਉਹਦੇ ਵਿੱਚ ਖਾਂਚਾ ਬਣਿਆ ਹੁੰਦਾ ਸੀ ਜਿਹਦੇ ਵਿੱਚ ਰੱਸਾ ਚੱਲਦਾ ਹੁੰਦਾ ਸੀ ਅਤੇ ਉਹਦੇ ਨਾਲ ਪਾਣੀ ਕੱਢਿਆ ਜਾਂਦਾ ਸੀ। ਅਤੇ ਕਈ ਛੋਟੀਆਂ ਫਿਰਕੀਆਂ ਹੁੰਦੀਆਂ ਸੀ, ਉਹਨਾਂ ਦੇ ਉੱਤੇ ਵੀ ਖਾਂਚਾ ਬਣਿਆ ਹੁੰਦਾ ਸੀ, ਪਾਣੀ ਕੱਢਣਾ ਸੌਖਾ ਹੁੰਦਾ ਸੀ। ਇਹ ਸਮੇਂ ਵੀ ਪੰਜਾਬ ਦੇ ਵਿੱਚ ਰਹੇ ਹਨ ਅਤੇ ਅਜੋਕੇ ਸਮੇਂ ਦੇ ਵਿੱਚ ਤਾਂ ਸਰਕਾਰੀ ਜਾਂ ਘਰ ਘਰ ਵਿੱਚ RO ਲੱਗੇ, ਸਰਕਾਰ ਨੇ ਵੀ RO ਲਾਏ ਹੋਏ ਨੇ। ਖੂਹਾਂ ਦਾ ਪਾਣੀ ਨਿਸ਼ਾਨ ਕਿਤੇ ਵੀ ਨਹੀਂ, ਖੂਹਾਂ ਦਾ ਨਾਮੋ ਨਿਸ਼ਾਨ ਕਿਤੇ ਵੀ ਨਹੀਂ। ਥਾਂ ਥਾਂ 'ਤੇ ਟੂਟੀਆਂ ਲੱਗੀਆਂ ਹੋਈਆਂ ਹਨ ਜਿਨ੍ਹਾਂ ਉੱਪਰੋਂ ਨਜਾਇਜ਼ ਪਾਣੀ ਹੀ ਵਗ ਰਿਹਾ ਏ। ਇਸ ਕਰਕੇ ਪਾਣੀ ਦੀ ਬਹੁਤ ਘਾਟ ਕਰਕੇ ਇਸ ਵੱਲ ਗੌਰ ਕਰਨ ਦੀ ਲੋੜ ਹੈ। ਨਜਾਇਜ਼ ਟੂਟੀ ਕਿਤੇ ਵੀ ਨਾ ਚੱਲੇ, ਕਿਉਂਕਿ ਇਸ ਸਮੇਂ ਪਾਣੀ ਬਹੁਤ ਥੱਲੇ ਜਾ ਚੁੱਕੇ ਨੇ, ਦਰਿਆ ਸੁੱਕ ਚੁੱਕੇ ਨੇ, ਮੀਂਹਾਂ ਦੀ ਵੀ ਬਹੁਤ ਘਾਟ ਹੈ। ਇਸ ਕਰਕੇ ਪਾਣੀ ਨੂੰ ਜ਼ਰੂਰ ਹੀ ਬਚਾਉਣ ਦੀ ਅਤਿਅੰਤ ਲੋੜ ਹੈ। ਨਲਕੇ ਵੀ ਬਹੁਤ ਘੱਟ ਹਨ, ਇਸ ਕਰਕੇ ਇਹ ਉਹਨਾਂ ਸਮਿਆਂ ਦੀ ਗੱਲ ਆ। ਅੱਜ ਇਹ ਗੱਲ ਦੋਸਤੋ ਯਾਦ ਆ ਗਈ ਕਿ ਕੋਈ ਸਮਾਂ ਸੀ ਇਸ ਤਰ੍ਹਾਂ ਆਪਾਂ ਖੂਹਾਂ ਤੋਂ ਪਾਣੀ ਕੱਢਣਾ ਔਰ ਉਹੀ ਪਾਣੀ ਪੀਣਾ, ਉਹੀ ਪਸ਼ੂਆਂ ਨੂੰ ਪਿਆਉਣਾ। ਇਹ ਸਮੇਂ ਪੰਜਾਬ ਦੇ ਵਿੱਚ ਰਹੇ ਨੇ। ਇਹ ਜਿਹੜੀ ਫਿਰਕੀ ਤੁਸੀਂ ਫੋਟੋ ਵਿੱਚ ਦੇਖ ਰਹੇ ਹੋ, ਵੀਡੀਓ ਵਿੱਚ ਦੇਖ ਰਹੇ ਹੋ, ਇਹ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ। ਅਤੇ ਇਹ ਜਿਹੜਾ ਮੇਰਾ ਪਿੰਡ ਆ, ਇਹ ਸਮਰਾਲਾ ਚਾਵਾ ਪੈਲ ਰੋਡ ਦੇ ਉੱਪਰ ਸਥਿਤ ਆ। ਤੁਸੀਂ ਮੇਰੇ ਮਿਊਜ਼ੀਅਮ ਵਿੱਚ ਆ ਕੇ ਇਹੋ ਜਿਹੀਆਂ ਪੁਰਾਣੀ ਚੀਜ਼ਾਂ ਦੇਖ ਸਕਦੇ ਹੋ ਅਤੇ ਆਪਣੇ ਬੱਚਿਆਂ ਨੂੰ ਵੀ ਦਿਖਾ ਸਕਦੇ ਹੋ। ਸੋ ਇਹ ਤੀ ਜੀ ਇਸ ਭੌਣੀ ਬਾਰੇ ਜਾਣਕਾਰੀ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਹੋਰ ਕੋਈ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।